ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Moosa Talk ਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਕਿ ਸਿੱਧੂ ਮੂਸੇਵਾਲੇ ਬਾਈ ਨੇ ਆਪਣੇ ਨੇਮ ਲੈਵਲ ਤੋਂ ਬਾਅਦ ਇੱਕ ਕੰਪਨੀ ਲਾਂਚ ਕੀਤੀ ਸੀ, ਜਿਸ ਦਾ ਨਾਂ ਰੱਖਿਆ ਸੀ ਉਨਾਹਠ ਗਿਆਰਾਂ ਰੈਕਡ, ਅਤੇ ਇਹ ਕੰਪਨੀ ਦਾ ਨਾਮ ਸਿੱਧੂ ਮੂਸੇਵਾਲੇ ਨੇ ਆਪਣੇ ਨਾਮ ਤੋਂ ਰੱਖਿਆ ਸੀ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਦੋਸਤੋ, ਸਿੱਧੂ ਮੂਸੇਵਾਲੇ ਦੇ ਫੇਮਸ ਹੋਣ ਤੋਂ ਬਾਅਦ ਉਨਾਹਠ ਗਿਆਰਾਂ ਵੀ ਫੇਮਸ ਹੋ ਗਿਆ ਅਤੇ ਸਾਰੇ ਲੋਕ ਸਿੱਧੂ ਮੂਸੇਵਾਲੇ ਨੂੰ ਉਨਾਹਠ ਗਿਆਰਾਂ ਦੇ ਨਾਮ ਨਾਲ ਹੀ ਜਾਣਨ ਲੱਗ ਗਏ ਸੀ। ਅਤੇ ਇਸ ਤੋਂ ਬਾਅਦ ਸਿੱਧੂ ਮੂਸੇਵਾਲੇ ਨੇ ਆਪਣੀ ਇੱਕ ਮਿਊਜ਼ਿਕ ਕੰਪਨੀ ਬਣਾਈ, ਜਿਸ ਦਾ ਨਾਮ ਰੱਖਿਆ ਉਨਾਹਠ ਗਿਆਰਾਂ ਰੈਕਡ, ਅਤੇ ਉਸ ਦੇ ਉੱਤੇ ਜੋ ਨਵੇਂ ਅਤੇ ਯੰਗ ਆਰਟਿਸਟ ਨੇ ਉਹਨਾਂ ਦੇ ਗੀਤ ਰਿਲੀਜ਼ ਕੀਤੇ ਜਾਂਦੇ ਸੀ। ਤੇ ਦੋਸਤੋ, ਤੁਸੀਂ ਸਿੱਧੂ ਮੂਸੇਵਾਲੇ ਦੇ ਨਾਮ ਦੀ ਪਾਵਰ ਅਤੇ ਘੰਟੇ ਦੇ ਵਿੱਚ ਉਸ ਚੈਨਲ ਦੇ ਉੱਤੇ ਇੱਕ ਮਿਲੀਅਨ ਸਬਸਕ੍ਰਾਈਬਰ ਹੋ ਗਏ ਸੀ। ਅਤੇ ਆਪਣੀ ਉਹ ਮਿਊਜ਼ਿਕ ਕੰਪਨੀ ਸਿੱਧੂ ਮੂਸੇਵਾਲੇ ਬਾਈ ਨੇ ਤਾਂ ਲਾਂਚ ਕੀਤੀ ਸੀ ਕਿ ਜੋ ਵੀ ਨਵੇਂ ਆਰਟਿਸਟ ਨੇ ਜੋ ਆਪਣਾ ਗੀਤ ਅਫੋਰਡ ਨਹੀਂ ਕਰ ਸਕਦੇ, ਤਾਂ ਸਿੱਧੂ ਮੂਸੇਵਾਲਾ ਬਾਈ ਉਹਨਾਂ ਉੱਤੇ ਪੈਸੇ ਲਾਏਗਾ ਤੇ ਉਹਨਾਂ ਦੇ ਨਵੇਂ ਗੀਤ ਕਰਵਾਏਗਾ। ਤਾਂ ਦੋਸਤੋ, ਇਹ ਕੰਪਨੀ ਬਣਨ ਤੋਂ ਬਾਅਦ ਸਿੱਧੂ ਮੂਸੇਵਾਲੇ ਬਾਈ ਨੇ ਜੋ ਇਸ ਉੱਤੇ ਪਹਿਲਾ ਗੀਤ ਰਿਲੀਜ਼ ਕੀਤਾ ਸੀ, ਉਸ ਦਾ ਨਾਂ ਸੀ ਗੇਮ, ਜਿਸ ਵਿੱਚ ਪੰਜਾਬੀ ਇੰਡਸਟਰੀ ਦਾ ਨਵਾਂ ਕਲਾਕਾਰ ਸ਼ੂਟਰ ਕਾਹਲੋਂ ਸੀ ਅਤੇ ਸਿੱਧੂ ਮੂਸੇਵਾਲੇ ਬਾਈ ਦੀ ਉਸ ਵਿੱਚ ਫੀਚਰਿੰਗ ਸੀ। ਤਾਂ ਦੋਸਤੋ, ਗੇਮ Song ਦੇ ਰਿਲੀਜ਼ ਹੋਣ ਤੋਂ ਬਾਅਦ ਸਿੱਧੂ ਮੂਸੇਵਾਲੇ ਬਾਈ ਨੇ ਇੱਕ ਵੱਡਾ ਹੀ ਰਿਕਾਰਡ ਕਾਇਮ ਕਰ ਦਿੱਤਾ ਸੀ, ਅਤੇ ਉਹ ਰਿਕਾਰਡ ਇਹ ਸੀ ਕਿ ਸਿੱਧੂ ਮੂਸੇਵਾਲੇ ਦੇ ਇਹ ਗੀਤ ਰਿਲੀਜ਼ ਕਰਨ ਤੋਂ ਬਾਅਦ ਇਸ ਗੀਤ ਦੇ ਉੱਤੇ ਪੰਜ ਮਿਲੀਅਨ ਕਮੈਂਟ ਕੁਝ ਦਿਨਾਂ ਦੇ ਵਿੱਚ ਹੀ ਹੋ ਗਏ ਸੀ। ਤਾਂ ਦੋਸਤੋ, ਤੁਸੀਂ ਪਪੂਲੈਰਿਟੀ ਦੇਖੋ ਸਿੱਧੂ ਮੂਸੇਵਾਲੇ ਦੀ ਕਿ ਇੱਕ ਨਵਾਂ ਬਣਿਆ ਚੈਨਲ ਅਤੇ ਇੱਕ ਨਵਾਂ ਆਰਟਿਸਟ ਹੋਵੇ ਅਤੇ ਫਿਰ ਵੀ ਸਿੱਧੂ ਮੂਸੇਵਾਲੇ ਦੇ ਉਸ ਗੀਤ ਉੱਤੇ ਪੰਜ ਮਿਲੀਅਨ ਕਮੈਂਟ ਹੋ ਗਏ ਸਨ। ਅਤੇ ਦੋਸਤੋ, ਜੇਕਰ ਤੁਸੀਂ ਗੂਗਲ ਦੇ ਉੱਤੇ ਸਰਚ ਵੀ ਕਰੋਗੇ ਕਿ most commented Song in Punjabi industry, ਤਾਂ ਸਿੱਧੂ ਮੂਸੇਵਾਲੇ ਦਾ ਗੇਮ Song ਸਭ ਤੋਂ ਉੱਪਰ ਆਏਗਾ, ਜਿਸ ਦੇ ਵਿੱਚ ਪੰਜ ਮਿਲੀਅਨ ਕਮੈਂਟ ਕੀਤੇ ਹੋਏ ਨੇ। ਅਤੇ ਉਸ ਤੋਂ ਬਾਅਦ ਬੱਬੂ ਮਾਨ ਦਾ ਗੀਤ ਆਏਗਾ ਅੜਬ ਪੰਜਾਬੀ। ਅਤੇ ਇਹਨਾਂ ਟੌਪ ਦਸ ਗੀਤਾਂ ਦੇ ਵਿੱਚ ਕਰਨ ਔਜਲਾ, ਬੱਬੂ ਮਾਨ ਅਤੇ ਹੋਰ ਪੰਜਾਬੀ ਸਿੰਗਰ ਵੀ ਨੇ। ਪਰ ਦੋਸਤੋ, ਤੁਸੀਂ ਇਹ ਗੱਲ ਜਾਣ ਕੇ ਹੈਰਾਨ ਰਹਿ ਜਾਵੋਗੇ ਕਿ ਪਹਿਲੇ ਦਸ ਗੀਤਾਂ ਦੇ ਵਿੱਚ ਛੇ ਗੀਤ ਸਿੱਧੂ ਮੂਸੇਵਾਲੇ ਬਾਈ ਦੇ ਨੇ ਮੋਸਟ ਕਮੈਂਟਡ ਲਿਸਟ ਦੇ ਵਿੱਚ। ਤਾਂ ਦੋਸਤੋ, ਤੁਸੀਂ ਇਸ ਗੱਲ ਤੋਂ ਆਪ ਅੰਦਾਜ਼ਾ ਲਗਾ ਲਓ ਕਿ ਸਿੱਧੂ ਮੂਸੇਵਾਲਾ ਬਾਈ ਜਿਹੜਾ ਕੰਮ ਪੰਜ ਸਾਲਾਂ ਦੇ ਵਿੱਚ ਕਰ ਗਿਆ, ਪੰਜਾਬੀ ਇੰਡਸਟਰੀ ਦਾ ਕੋਈ ਵੀ ਸਿੰਗਰ ਉਹ ਕੰਮ ਸੌ ਸਾਲਾਂ ਦੇ ਵਿੱਚ ਵੀ ਨਹੀਂ ਕਰ ਸਕਦਾ। ਅਤੇ ਸਿੱਧੂ ਮੂਸੇਵਾਲੇ ਦੇ ਬਣਾਏ ਰਿਕਾਰਡ ਕੋਈ ਵੀ ਪੰਜਾਬੀ ਇੰਡਸਟਰੀ ਦਾ ਸਿੰਗਰ ਮੈਨੂੰ ਨਹੀਂ ਲੱਗਦਾ ਕਿ ਤੋੜ ਸਕੇਗਾ। ਤਾਂ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ? ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਿਓ। ਅਤੇ ਜੇਕਰ ਤੁਸੀਂ ਸਿੱਧੂ ਮੂਸੇਵਾਲੇ ਬਾਈ ਦੇ ਪੱਕੇ ਫੈਨ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਲਿਓ ਅਤੇ ਕਮੈਂਟ ਬਾਕਸ ਵਿੱਚ ਜਸਟਿਸ ਫੋਰ ਸਿੱਧੂ ਮੂਸੇਵਾਲਾ ਲਿਖਣਾ ਨਾ ਭੁੱਲਣਾ ਜੀ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।